ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਤਿਹਾਸ ਬਾਰੇ ਕੁਝ ਕੁ ਚਰਚਾ ਕਰਾਂਗੇ, ਪਰ ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਕਰਾਂਗੇ ਜੋ ਅਸੀਂ ਪਿਛਲੇ ਇਤਿਹਾਸ ਬਾਰੇ ਚਰਚਾ ਕੀਤੀ ਹੈ ਤੇ ਉਹਦੇ ਤੋਂ ਸਾਨੂੰ ਕੀ ਸੇਧ ਮਿਲੀ ਹੈ ਤੇ ਉਹਦੇ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ। ਅਸਲ 'ਚ ਅਸੀਂ ਦੇਖਿਆ ਕਿ 18ਵੀਂ ਸਦੀ ਦਾ ਇਤਿਹਾਸ ਆ ਜਿਹੜਾ ਸਿੱਖਾਂ ਦਾ, ਬੜਾ ਸੰਘਰਸ਼ਪੂਰਨ ਰਿਹਾ। ਉਹਨਾਂ ਨੇ ਬੜੀਆਂ ਜੰਗਾਂ ਲੜੀਆਂ, ਬਹੁਤ ਸ਼ਹੀਦੀਆਂ ਹੋਈਆਂ, ਸਿਦਕ ਦੀ ਮਿਸਾਲਾਂ ਕਾਇਮ ਕੀਤੀਆਂ, ਜਿਵੇਂ ਭਾਈ ਤਾਰੂ ਸਿੰਘ ਜੀ ਨੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਭਾਈ ਮਨੀ ਸਿੰਘ ਜੀ ਨੇ ਬੰਦ-ਬੰਦ ਆਪ ਕਟਵਾਇਆ, ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ, ਭਾਈ ਹਾਠੂ ਸਿੰਘ, ਭਾਈ ਬਾਗੜ ਸਿੰਘ, ਭਾਈ ਨਿਬਾਹੂ ਸਿੰਘ ਰੰਗਰੇਟਾ, ਅਨੇਕਾਂ ਸਿੰਘਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਤੇ ਬੜੀਆਂ ਬਹਾਦਰੀ ਦੀਆਂ ਮਿਸਾਲਾਂ ਕਾਇਮ ਕੀਤੀਆਂ। ਪਰ ਇੱਥੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਇਤਿਹਾਸ ਨੂੰ ਸਰਵਣ ਕਰਕੇ ਅਸੀਂ ਕੀ ਸਿੱਖਿਆ? ਅਸੀਂ ਇਹ ਸਿੱਖਿਆ ਕਿ ਅਸੀਂ ਉਹਨਾਂ ਸਿੱਖਾਂ ਦੇ ਸਾਹਮਣੇ ਕੁਝ ਵੀ ਨਹੀਂ ਹੈਗੇ। ਉਹਨਾਂ ਸਿੰਘਾਂ ਮੂਹਰੇ ਸਾਡਾ ਕੋਈ ਅਸਤਿਤਵ ਨਹੀਂ। ਅਸੀਂ ਕਹਿਣ ਨੂੰ ਸਿੱਖ ਹਾਂ, ਅਸੀਂ ਦੇਖਣ ਨੂੰ ਸਿੱਖ ਹਾਂ, ਪਰ ਅਸੀਂ ਅੰਦਰੋਂ ਹੈ ਨਹੀਂ। ਅਸੀਂ ਤਾਂ ਇੱਕ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ। ਉਹਨਾਂ ਨੇ, ਸਿੰਘਾਂ ਨੇ ਗੁਰੂ ਸਾਹਿਬਾਨ ਦੇ ਬਚਨਾਂ ਤੇ ਪੂਰਾ ਪਹਿਰਾ ਦਿੱਤਾ। ਉਹਨਾਂ ਨੇ ਸੱਚੇ ਪਾਤਸ਼ਾਹ ਦੇ ਕਹੇ ਅਨੁਸਾਰ ਆਪਣਾ ਜੀਵਨ ਬਤੀਤ ਕੀਤਾ। ਪਰ ਸਾਨੂੰ ਉਸ ਇਤਿਹਾਸ ਸਰਵਣ ਕਰਕੇ ਇਹ ਦੇਖਣਾ ਚਾਹੀਦਾ ਕਿ ਅਸੀਂ ਉੱਦਾਂ ਦੇ ਹੈ, ਸਾਡੇ ਜੀਵਨ ਦਾ ਇੱਕ ਹਿੱਸਾ, ਅੱਧਾ ਹਿੱਸਾ, ਅੱਧੇ ਤੋਂ ਵੀ ਅੱਧਾ ਹਿੱਸਾ ਸੱਚੇ ਪਾਤਸ਼ਾਹ ਦੇ ਕਹੇ ਬਚਨਾਂ ਤੇ ਬਤੀਤ ਹੋ ਰਿਹਾ, ਨਹੀਂ ਹੋ ਰਿਹਾ? ਕੀ ਸਾਡੇ 'ਚ ਭੋਰਾ ਵੀ ਸਿਦਕ, ਸਬਰ ਹੈ, ਸੰਤੋਖ ਹੈ, ਸੰਜਮ ਹੈ, ਨਹੀਂ ਹੈ? ਅਸੀਂ ਤਾਂ ਥੋੜ੍ਹੀ ਜਿਹੀ ਬਿਪਤਾ ਪੈਂਦੀ ਹੈ, ਅਸੀਂ ਭੱਜਦੇ ਹਾਂ, ਬਿਲਕਦੇ ਹਾਂ, ਤੜਫਦੇ ਹਾਂ, ਪਰ ਉਹ ਸ਼ੁਕਰਾਨਾ ਕਰਦੇ ਸੀ। ਇੱਥੇ ਇੱਕ ਛੋਟੀ ਜਿਹੀ ਘਟਨਾ ਆਪਾਂ ਗੱਲ ਕਰਦੇ ਹਾਂ, ਜਦੋਂ ਨਖਾਸ ਚੌਂਕ ਦੇ ਵਿੱਚ ਅਨੇਕਾਂ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਕੀਤੇ ਜਾ ਰਹੇ ਸਨ, ਉਹਦੇ ਵਿੱਚੋਂ ਇੱਕ ਛੋਟੀ ਜਿਹੀ ਘਟਨਾ ਦਾ ਆਪਾਂ ਜ਼ਿਕਰ ਕਰਾਂਗੇ। ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹਨਾਂ ਦੇ ਬੱਚੇ, ਬੀਬੀਆਂ ਦੇ, ਸਿੱਖ ਬੀਬੀਆਂ ਦੇ ਬੱਚਿਆਂ ਨੂੰ ਉਹਨਾਂ ਦੇ ਸਾਹਮਣੇ ਖੋਹ ਕੇ ਉਹਨਾਂ ਤੋਂ, ਉਹਨਾਂ ਦੇ ਸਾਹਮਣੇ ਤੜਫਾ ਤੜਫਾ ਕੇ ਮਾਰਿਆ ਜਾਂਦਾ।
ਉਹਨਾਂ ਨੂੰ ਸਵਾ ਸਵਾ ਮਣ ਦੇ ਪੀਸਣ ਪੀਹਣ ਨੂੰ ਦਿੱਤੇ ਜਾਂਦੇ ਨੇ। ਉਹਨਾਂ ਨੂੰ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਨੂੰ ਦਿੱਤਾ ਜਾਂਦਾ ਹੈ। ਫਿਰ ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦਾ ਹਾਰ ਬਣਾ ਕੇ ਉਹਨਾਂ ਦੇ ਗਲ 'ਚ ਪਾਇਆ ਜਾਂਦਾ ਹੈ। ਉੱਥੇ ਕੀ ਹੁੰਦਾ ਹੈ ਕਿ ਹਾਰ ਪਾਉਣ ਵਾਲਾ ਕੰਮ ਤੁਰਕ ਕਰ ਲੈਂਦੇ ਆ। ਉੱਥੇ ਦੋ ਸਿਪਾਹੀ ਖੜ੍ਹੇ ਹੁੰਦੇ ਆ। ਇੱਕ ਬੀਬੀ ਉਹਨਾਂ ਸਿਪਾਹੀਆਂ ਨੂੰ ਬੁਲਾ ਰਹੀ ਹੁੰਦੀ ਹੈ ਤਾਂ ਉਹ ਸਿਪਾਹੀ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਕਿ ਇਹ ਬੀਬੀ ਹੁਣ ਕੀ ਕਹਿ ਰਹੀ ਹੈ। ਉਹ ਕਹਿੰਦਾ ਵੀ ਦੇਖ, ਇਹਨਾਂ 'ਤੇ ਬੜਾ ਜ਼ੁਲਮ ਹੋਇਆ, ਅਸੀਂ ਮੰਨਦੇ ਹਾਂ, ਪਰ ਅਸੀਂ ਬੋਲ ਨਹੀਂ ਸਕਦੇ, ਵੀ ਕੀ ਪਤਾ ਪਾਣੀ ਮੰਗਦੀ ਹੋਵੇ, ਪੁੱਛ ਵੀ ਉਹਨੂੰ ਪਾਣੀ ਚਾਹੀਦਾ ਹੋਣਾ। ਜਦੋਂ ਸਿਪਾਹੀ ਉਹਨੂੰ ਜਾ ਕੇ ਪੁੱਛਦਾ ਵੀ ਹਾਂ ਬੀਬੀ ਕੀ ਗੱਲ ਹੈ, ਤਾਂ ਉਹ ਬੀਬੀ ਨੇ ਜੋ ਜਵਾਬ ਦਿੱਤਾ ਉਹ ਸੁਣ ਕੇ ਸਿਪਾਹੀ ਦੰਗ ਰਹਿ ਗਿਆ। ਉਹ ਸੁਣ ਕੇ ਸਿਪਾਹੀ ਦੀਆਂ ਅੱਖਾਂ 'ਚੋਂ ਹੰਝੂਆਂ ਦੀ ਧਾਰਾ ਵਹਿ ਤੁਰੀ ਕਿ ਇੰਨਾ ਸਿਦਕ ਵੀ ਕਿਸੇ 'ਚ ਹੋ ਸਕਦਾ। ਤਾਂ ਉਹ ਸਿੱਖ ਬੀਬੀ ਨੇ ਸਿਪਾਹੀ ਨੂੰ ਕਿਹਾ ਕਿ ਉਹ ਜਿਹੜਾ ਬੱਚੇ ਦੇ ਟੋਟਿਆਂ ਦਾ ਹਾਰ ਹੈ ਜਿਹੜਾ ਤੁਸੀਂ ਮੇਰੇ ਗਲ 'ਚ ਪਾਇਆ, ਇਹ ਮੇਰੇ ਬੱਚੇ ਦਾ ਨਹੀਂ ਹੈਗਾ। ਜਿਹੜੀ ਉਹ ਬੀਬੀ ਬੈਠੀ ਹੈ ਉਹਦੇ ਗਲ 'ਚ ਮੇਰੇ ਬੱਚੇ ਦਾ ਹਾਰ ਹੈ ਅਤੇ ਮੇਰੇ ਗਲ 'ਚ ਉਹਦੇ ਬੱਚੇ ਦਾ ਹਾਰ ਹੈ, ਵੀ ਤੁਸੀਂ ਕਿਰਪਾ ਕਰਕੇ ਮੇਰੇ ਬੱਚੇ ਵਾਲਾ ਹਾਰ ਮੈਨੂੰ ਦੇ ਦਿਓ, ਉਹਦੇ ਬੱਚੇ ਵਾਲਾ ਹਾਰ ਉਹਨੂੰ ਦੇ ਦਿਓ। ਮਤਲਬ ਇੰਨਾ ਸਿਦਕ, ਇੰਨਾ ਸਬਰ। ਅਤੇ ਸ਼ਾਮਾਂ ਵੇਲੇ ਸੌਣ ਤੋਂ ਪਹਿਲਾਂ ਉਹ ਅਰਦਾਸ ਕਰਦੀਆਂ ਨੇ ਬੀਬੀਆਂ, ਧੰਨ ਨੇ ਉਹ ਬੀਬੀਆਂ ਕਿ ਸੱਚੇ ਪਾਤਸ਼ਾਹ ਆਪ ਜੀ ਦਾ ਸ਼ੁਕਰਾਨਾ ਕਿ ਚਾਰ ਪਹਿਰ ਦਿਨ ਦੇ ਸੁੱਖਾਂ ਭਰੇ ਬਤੀਤ ਹੋਏ, ਆਪ ਜੀ ਦੀ ਯਾਦ ਵਿੱਚ ਬਤੀਤ ਹੋਏ, ਅਤੇ ਚਾਰ ਪਹਿਰ ਰਾਤ ਦੇ ਚੜ੍ਹੀ ਹੈ ਅਤੇ ਚੰਗੇ ਬੀਤਣ। ਇਹ ਸਨ ਸਿੱਖ ਬੀਬੀਆਂ, ਇਹ ਸੀ ਬੀਬੀਆਂ ਸਿਦਕ ਦੀ ਮਿਸਾਲ। ਸੋ ਇਹਨਾਂ ਇਤਿਹਾਸ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ। ਜੋ ਵੀ ਇਤਿਹਾਸ ਅਸੀਂ ਪਿਛਲੇ ਕਈ ਦਿਨਾਂ ਤੋਂ ਸਰਵਣ ਕਰ ਰਹੇ ਹਾਂ ਜਾਂ ਅੱਗੇ ਵੀ ਕਰਾਂਗੇ, ਸਿੱਖ ਸ਼ਖਸੀਅਤਾਂ ਬਾਰੇ ਗੱਲ ਕਰ ਰਹੇ ਹਾਂ, ਇਹਨਾਂ ਦੇ ਜੀਵਨ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ ਕਿ ਇਹਨਾਂ ਦਾ ਜੀਵਨ ਬੜਾ ਉੱਚਾ ਸੁੱਚਾ ਸੀ, ਇਹਨਾਂ ਦੀ ਰਹਿਣੀ ਬਹਿਣੀ ਬੜੀ ਸੁੱਚੀ ਸੀ, ਇਹਨਾਂ ਦੇ ਕਿਰਦਾਰ ਬੜੇ ਉੱਚੇ ਸੁੱਚੇ। ਅਤੇ ਜੇਕਰ ਅਸੀਂ ਇਸ ਇਤਿਹਾਸ ਤੋਂ ਸੇਧ ਲਈਏ, ਅਸੀਂ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਥੋੜ੍ਹਾ ਜਿਹਾ ਜੀਵਨ ਚੰਗਾ ਬਤੀਤ ਕਰਨ ਦਾ ਬਲ ਬਖਸ਼ੋ, ਸਾਡੇ 'ਤੇ ਕਿਰਪਾ ਕਰੋ ਕਿ ਅਸੀਂ ਵੀ ਸੱਚੇ ਪਾਤਸ਼ਾਹ ਆਪ ਜੀ ਦੀ ਨਜ਼ਰ ਮਿਹਰ ਦੇ ਪਾਤਰ ਬਣ ਸਕੀਏ।
ਸੋ ਇਸ ਇਤਿਹਾਸ ਬਾਬਤ ਆਪਾਂ ਅੱਗੇ ਵੀ ਚਰਚਾ ਕਰਾਂਗੇ, ਪਿੱਛੇ ਵੀ ਕਰ ਚੁੱਕੇ ਹਾਂ, ਤੇ ਇਹ ਲੜੀ ਇਸੇ ਤਰ੍ਹਾਂ ਜਾਰੀ ਰਹੂਗੀ। ਤੇ ਅਰਦਾਸ ਕਰਦੇ ਹਾਂ ਕਿ ਇਸ ਇਤਿਹਾਸ ਤੋਂ ਸਾਨੂੰ ਕੋਈ ਸੇਧ ਮਿਲੇ ਤੇ ਅਸੀਂ ਆਪਣਾ ਜੀਵਨ ਉਸ ਤਰੀਕੇ, ਕੁਛ ਕਣ ਭਾਰੀ ਜੀਵਨ ਉਸ ਤਰੀਕੇ ਬਤੀਤ ਕਰ ਸਕੀਏ। ਸੋ ਅਗਲੀ ਵੀਡੀਓ ਦੇ ਵਿੱਚ ਇਤਿਹਾਸ ਬਾਰੇ ਜ਼ਰੂਰ ਚਾਨਣ ਪਾਵਾਂਗੇ। ਆਪ ਜੀ ਸਾਡੀ ਅੱਜ ਦੀ ਇੰਨੀ ਸੇਵਾ ਪ੍ਰਵਾਨ ਕਰਿਓ, ਗੁਸਤਾਖੀਆਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।